I am the state president of National South Indian River Interlinking Farmers Association. We agitating in Tamil Nadu. Already the Modi promised to give the two-time profitable price for agriculture products. So far he has not given. So we will all join together and we will go to Delhi on February 13th and we will join and we will agitate with them.
ਤੋ ਅੱਜ ਅਸੀਂ ਕਿਹੜਾ ਆਈਆ ਕੰਨਾ ਦੇ ਘਰ ਪਹੁੰਚੇ ਆ, ਜਿਹੜੇ ਵੱਡੇ ਲੀਡਰ ਨੇ ਤਾਮਿਲਨਾਡੂ ਦੇ।
ਅਈਆ ਕੰਨਾ।
ਤੋ ਅੱਜ ਉਹ ਇਹਨਾਂ ਨੂੰ ਇੱਥੇ ਸਾਡੀ ਮੀਟਿੰਗ 'ਚ ਨਾ ਜਾਣ ਲਈ ਅਰੈਸਟ ਕਰ ਦਿੱਤਾ ਗਿਆ ਸੀ। ਤੋ ਇਸ ਕਰਕੇ ਇਹਦੀ ਮੈਨੂੰ ਲੱਗਦਾ ਸਾਰੇ ਜਿਹੜੀ ਪੰਜਾਬ ਦੀਆਂ ਜਥੇਬੰਦੀਆਂ, ਉਹਨਾਂ ਨੂੰ ਸਾਰਿਆਂ ਨੂੰ ਨਿੰਦਾ ਕਰਨੀ ਚਾਹੀਦੀ ਹੈ ਵੀ ਕਿਸੇ ਬੰਦੇ ਨੂੰ ਮੀਟਿੰਗ 'ਚ ਨਾ ਜਾਣ ਦਿੱਤਾ ਵਾ ਤਾਂ ਉੱਥੇ ਰੈਸਟ ਹਾਊਸ ਕਰ ਲਿਆ ਵੇ, ਠੀਕ ਹੈ, ਸਰਕਾਰ ਨੇ। ਤੋ ਇਹਨਾਂ ਨੇ ਅੱਜ ਵਿਸ਼ਵਾਸਨ ਦਵਾਇਆ ਸਾਨੂੰ ਵੀ ਅਸੀਂ ਦਿੱਲੀ ਮੋਰਚੇ ਦੇ ਵਿੱਚ ਹਜ਼ਾਰਾਂ ਜਿਹੜੇ ਤਾਮਿਲ ਦੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਲੈ ਕੇ ਸ਼ਾਮਲ ਹੋਵਾਂਗੇ। ਅੱਜ ਦੀ ਅਰੈਸਟ ਜਿਹੜੀ ਕੀਤੀ ਸੀ, ਇਹਦੀ ਅਸੀਂ ਨਿੰਦਾ ਕਰਦੇ। ਤੇ ਲਗਭਗ 52 53 ਜਥੇਬੰਦੀਆਂ ਜਿਹੜੀਆਂ ਤਾਮਿਲਨਾਡੂ ਦੀਆਂ ਵਾ, ਉਹ 13 ਫਰਵਰੀ ਦੇ ਅੰਦੋਲਨ ਵਿੱਚ ਸਾਡੇ ਨਾਲ ਜਾਣ ਲਈ ਤਿਆਰ ਹੋ ਗਈਆਂ ਨੇ। ਤੇ ਅੱਜ ਇਹਨਾਂ ਦੇ ਘਰ ਅਗਾੜੀ ਅਜੇ ਪੁਲਿਸ ਖੜੀ ਆ। ਤਾਂ ਇਹਨਾਂ ਦੇ ਜਿਹੜੇ ਨੂੰਹਾਂ ਪੁੱਤ ਨੇ, ਉਹ ਹਾਈ ਕੋਰਟ ਦੇ ਵਕੀਲ ਨੇ, ਇਹਨਾਂ ਦੀ ਘਰ ਵਾਲੀ ਨੂੰ 70,000 ਪੈਨਸ਼ਨ ਆਉਂਦੀ ਆ, ਤਗੜੇ ਕਿਸਾਨ ਨੇ, ਪਰ ਫਿਰ ਵੀ ਲੋਕਾਂ ਲਈ ਲੜ ਰਹੇ। ਤੇ ਇੱਥੇ ਆ ਕੇ ਪਤਾ ਲੱਗਾ ਵੀ ਇਹਨਾਂ ਦੇ ਘਰ ਦੇ ਥੱਲੇ ਜਿਹੜਾ ਨਾਲਾ ਜ਼ਬਰਦਸਤੀ ਇੱਥੋਂ ਦੀ ਮਿਊਨਿਸਪਲ ਕਮੇਟੀ ਨੇ ਕੱਢਿਆ, ਇਹਨਾਂ ਨੂੰ ਨੁਕਸਾਨ। ਇਹ ਕਹਿ ਰਹੇ ਨੇ ਵੀ 35-40 ਮੇਰੇ ਖਿਲਾਫ ਕੇਸ ਕੱਢੇ ਨੇ ਵੀ ਮੈਨੂੰ ਅਰੈਸਟ ਕਰਨ ਵਾਸਤੇ। ਤੋ ਇਹ ਅਸੀਂ ਕਦੀ ਵੀ ਨਹੀਂ ਹੋਣ ਦਾਂਗੇ। ਸਰਕਾਰ ਧਿਆਨ ਰੱਖੇ, ਇਹਦਾ ਪੂਰੇ ਦੇਸ਼ ਦੇ ਵਿੱਚ ਅਸਰ ਪਊਗਾ ਜੇ ਇਹਨਾਂ ਨਾਲ ਧੱਕਾ ਕੀਤਾ ਤਾਂ।